ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਪਵਨ ਸਵਾਗਤ ਕਰਦੀ ਹਾਂ ਜੀ ਤੁਹਾਡਾ ਆਪਣੇ ਚੈਨਲ Saggu vlogs ਦੇ ਉੱਪਰ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ ਜੀ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਹਾਂ ਜੀ। ਲਓ ਜੀ, ਅੱਜ ਦਿਨ ਹੈਗਾ ਬੁੱਧਵਾਰ ਤੇ ਤਰੀਕ ਹੈਗੀ ਅੱਜ 29 ਤੇ ਦੁਪਹਿਰ ਦਾ ਟਾਈਮ ਹੈ ਜੀ। ਤੇ ਆਪਾਂ ਬਣਾ ਰਹੇ ਹਾਂ ਅੱਜ ਕੜ੍ਹੀ ਚਾਵਲ। ਬੱਚੇ ਕਹਿੰਦੇ ਆਪਾਂ ਕੜ੍ਹੀ ਚਾਵਲ ਖਾਣੇ ਅੱਜ। ਤੇ ਲਓ ਜੀ, ਮੈਂ ਗੈਸ ਦੇ ਉੱਪਰ ਕੜਾਹੀ ਰੱਖ ਲਈ ਸੀ ਤੇ ਉਹਦੇ ਵਿੱਚ ਦੇਸੀ ਘਿਓ ਪਾ ਲਿਆ ਤੇ ਆਪਾਂ ਕੜ੍ਹੀ ਨੂੰ ਆਪਾਂ ਤੜਕਾ ਦੇਸੀ ਘਿਓ ਦਾ ਲਾ। ਮੈਂ ਸਾਬਤ ਧਨੀਆ ਥੋੜ੍ਹਾ ਜਿਹਾ ਕਰਸ਼ ਕਰਕੇ ਉਹਦੇ ਵਿੱਚ ਪਾਉਂਗੀ ਤੇ ਜੀਰਾ ਪਾਵਾਂਗੇ ਹੁਣ। ਤੇ ਸਾਬਤ ਧਨੀਆ ਪਿਆ ਸੀਗਾ, ਉਸਨੂੰ ਕਰਸ਼ ਕਰ ਰਹੀ ਸੀ ਮੈਂ ਤੇ ਉਹ ਪਾ ਦਾਂਗੇ। ਤੇ ਜੀਰਾ ਪਾ ਕੇ ਤੇ ਪਿਆਜ਼ ਕੱਟ ਕੇ ਰੱਖ ਲਏ ਸੀ ਤੇ ਹਰੀਆਂ ਮਿਰਚਾਂ ਕੱਟ ਕੇ ਰੱਖ ਲਈਆਂ ਸੀਗੀਆਂ। ਤੇ ਹੁਣ ਜਦੋਂ ਜੀਰਾ ਤੇ ਸਾਬਤ ਧਨੀਆ ਥੋੜ੍ਹਾ ਜਿਹਾ ਭੁੱਜ ਗਿਆ ਆਪਣਾ, ਤੇ ਉਸ ਦੇ ਵਿੱਚ ਹੁਣ ਆਪਾਂ ਪਿਆਜ਼ ਪਾ ਲਾਂਗੇ, ਨਾਲੇ ਹਰੀ ਮਿਰਚ ਪਾ ਲਾਂਗੇ। ਲਓ ਜੀ, ਹੁਣ ਆਪਾਂ ਪਿਆਜ਼ ਤੇ ਹਰੀ ਮਿਰਚ ਉਹਦੇ ਵਿੱਚ ਪਾ ਕੇ ਮੈਂ ਹੁਣ ਇਸ ਨੂੰ ਵੀ ਭੁੰਨ ਲੂੰਗੀ। ਤੇ ਨਾਲ ਨਾਲ ਇੱਥੇ ਹੁਣ ਮੈਂ ਚਾਵਲ ਮੇਰੇ ਭਿਉਂ ਕੇ ਰੱਖੇ ਪਏ ਸੀਗੇ ਤੇ ਚਾਵਲ ਵੀ ਨਾਲ ਹੀ ਧਰ ਦੂੰਗੀ, ਕਿਉਂਕਿ 12:30 ਦਾ ਟਾਈਮ ਹੋ ਗਿਆ ਸੀਗਾ। ਤੇ ਕੁੱਕਰ ਧਰਤਾ ਸੀ ਮੈਂ ਦੂਸਰੀ ਸਾਈਡ ਤੇ ਚਾਵਲ ਧਰਨ ਨੂੰ। ਤੇ ਕੁੱਕਰ ਦੇ ਵਿੱਚ ਮੈਂ ਚਾਵਲਾਂ ਨੂੰ ਮੈਂ ਸਰ੍ਹੋਂ ਦਾ ਤੇਲ ਦਾ ਤੜਕਾ ਲਾਉਂਗੀ। ਸਰ੍ਹੋਂ ਦਾ ਤੇਲ ਪਾਤਾ ਤੇ ਇਸ ਦੇ ਵਿੱਚ ਮੈਂ ਥੋੜ੍ਹਾ ਜਿਹਾ ਜੀਰਾ ਪਾ ਦੂੰਗੀ ਤੇ ਕਾਲੀਆਂ ਮਿਰਚਾਂ ਤੇ ਇੱਕ ਤੇਜ਼ ਪੱਤਾ ਪਾ ਕੇ ਆਪਾਂ ਤੜਕਾ ਲਾ ਦਾਂਗੇ ਚਾਵਲਾਂ ਨੂੰ ਵੀ। ਨਾਲ ਨਾਲ ਆਪਣੇ ਕੜ੍ਹੀ ਬਣ ਜੂਗੀ, ਨਾਲੇ ਚਾਵਲ ਬਣ ਜਾਣਗੇ ਉਦੋਂ ਨੂੰ। ਮਸਾਲੇ ਪਾ ਕੇ ਇਸਦੇ ਵਿੱਚ ਤੇ ਵੇਸਣ ਘੋਲ ਕੇ ਰੱਖਿਆ ਪਿਆ ਹੈਗਾ ਤੇ ਉਹ ਵੀ ਪਾ ਦਾਂਗੇ ਨਾਲ ਦੀ ਨਾਲ। ਸਵੇਰੇ ਊਂ ਤਾਂ ਆਲੂ ਬਣਾਏ ਸੀ ਉਬਾਲ ਕੇ, ਤੇ ਪਰ ਬੱਚੇ ਕਹਿੰਦੇ ਕੜ੍ਹੀ ਚਾਵਲ ਖਾਣੇ, ਤਾਂ ਕਰਕੇ ਮੈਂ ਕਿਹਾ ਚਲੋ ਬਣਾ ਦਿੰਦੇ ਹੈਗੇ। ਹੁਣ ਬੱਚੇ ਕਹਿਣਗੇ ਵੀ ਚਲੋ ਗਰਮੀ ਕਰਕੇ ਵੈਸੇ ਹੋਰ ਤਾਂ ਹੁਣ ਕੋਈ ਚੀਜ਼ ਨਹੀਂ ਜ਼ਿਆਦਾ ਬਣਦੀ ਗੀ। ਲਓ ਜੀ, ਹੁਣ ਕੁੱਕਰ ਦੇ ਵਿੱਚ ਮੈਂ ਚਾਵਲ ਵੀ ਪਾਤੇ ਹੈਗੇ, ਚਾਵਲ ਆਪਣੇ ਬਣ ਜਾਣਗੇ, ਨਾਲ ਨਾਲ ਕੜ੍ਹੀ ਬਣੀ ਜਾਊਗੀ। ਤੇ ਜਿਹੜੇ ਆਪਣੇ ਹੁਣ ਬਰਤਨ ਹੋਏ ਆ ਇਹ ਨਾਲ ਤੇ ਨਾਲ ਦੀ ਨਾਲ ਮੈਂ ਬਰਤਨ ਵੀ ਚੱਕ ਦੂੰਗੀ, ਨਹੀਂ ਤਾਂ ਫਿਰ ਜ਼ਿਆਦਾ ਇਕੱਠੇ ਹੋ ਜਾਂਦੇ, ਫਿਰ ਆਪ ਨੂੰ ਹੀ ਦਿੱਕਤ ਹੁੰਦੀ ਹੈਗੀ। ਜਿੰਨਾ ਚਿਰ ਆਪਣੀ ਕੜ੍ਹੀ ਨੂੰ ਉਬਾਲ ਆਊਗਾ, ਹੁਣ ਆਪਾਂ ਕਿਚਨ ਦੇ ਵਿੱਚ ਹੀ ਹੋਵਾਂਗੇ ਉਹਨਾਂ ਚਿਰ ਵਿੱਚ, ਕਿਉਂਕਿ ਵਿੱਚ ਵਿੱਚ ਦੀ ਆਪਾਂ ਕੜਛੀ ਮਾਰਦੇ ਰਹਿੰਦੇ ਹਾਂ। ਹੁਣ ਕੜਾਹੀ ਦੇ ਵਿੱਚ ਕੜਛੀ ਮਾਰਾਂਗੇ ਉਹਨਾਂ ਚਿਰ, ਤੇ ਨਾਲ ਨਾਲ ਮੈਂ ਕੋਲੇ ਇੱਥੇ ਬਰਤਨ ਚੱਕ ਦੂੰਗੀ, ਆਪਣੇ ਦੋ ਕੰਮ ਹੋ ਜਾਣਗੇ। ਤੇ ਉਸ ਤੋਂ ਬਾਅਦ ਕੜ੍ਹੀ ਚਾਵਲ ਆਪਾਂ ਖਾ ਕੇ ਤੇ ਫਿਰ ਝੱਟ ਰੈਸਟ ਕਰਾਂਗੇ ਜੀ। ਫਿਰ ਰੈਸਟ ਰੁਸਟ ਕਰਕੇ ਫਿਰ ਹੀ ਕੰਮ ਕੋਈ ਕਰਾਂਗੇ ਉਸ ਤੋਂ ਬਾਅਦ, ਕਿਉਂਕਿ ਹੁਣ ਦਿਨ ਵੱਡੇ ਹੋ ਗਿਆ, ਘੰਟਾ ਅੱਧਾ ਘੰਟਾ ਤਾਂ ਸਰੀਰ ਨੂੰ ਐਂ ਹੁੰਦਾ ਵੀ ਰੈਸਟ ਚਾਹੀਦੀ ਹੈ, ਕਿਉਂਕਿ ਸਵੇਰੇ 4:30 ਆਪਾਂ ਉੱਠ ਖੜ੍ਹਦੇ ਆਂਗੇ, ਤਾਂ ਕਰਕੇ ਫਿਰ ਦਿਨੇ ਐਂ ਹੁੰਦਾ ਵੀ ਰੈਸਟ ਤਾਂ ਹੁਣ ਚਾਹੀਦੀ ਹੈ ਵੀ ਗਰਮੀ ਹੈਗੀ, ਗਰਮੀ ਕਰਕੇ ਵੀ ਚਲੋ ਨਾਲੇ ਆਪ ਪੈ ਜਾਂਦੇ, ਬੱਚੇ ਫਿਰ ਪੈ ਜਾਂਦੇ, ਨਹੀਂ ਬੱਚੇ ਨਹੀਂ ਪੈਂਦੇ ਜੇ ਆਪ ਨਹੀਂ ਪੈਂਦੇ ਤਾਂ। ਲਓ ਜੀ, ਬਰਤਨ ਵੀ ਚੱਕੇ ਗਏ ਆਪਣੇ ਨਾਲ ਦੀ ਨਾਲ।
ਹੁਣ ਬਸ ਬਣ ਜਾਣਗੇ ਕੜ੍ਹੀ ਚਾਵਲ ਅਤੇ ਬੱਚਿਆਂ ਨੂੰ ਪਾ ਕੇ ਦੇਵਾਂਗੇ। ਨਾਲ ਦੀ ਨਾਲ ਬਰਤਨ ਚੱਕੇ ਜਾਂਦੇ ਆ ਜੀ, ਤਾਂ ਆਪਦਾ ਹੀ ਕੰਮ ਘੱਟ ਜਾਂਦਾ ਗਾ, ਨਹੀਂ ਤਾਂ ਫਿਰ ਜਦੋਂ ਜ਼ਿਆਦਾ ਇਕੱਠੇ ਹੋ ਜਾਂਦੇ, ਕਿਉਂ ਹੁਣ ਆਪਾਂ ਕੜ੍ਹੀ ਚਾਵਲ ਖਾਵਾਂਗੇ, ਉਹ ਵੀ ਹੋ ਜਾਣਗੇ, ਬਰਤਨ ਕਾਫੀ ਹੋ ਜਾਣਗੇ, ਤਾਂ ਹੀ ਮੈਨੂੰ ਐਂ ਸੀ ਨਾਲ ਦੀ ਨਾਲ ਚੱਕਦਾ। ਲਓ ਜੀ, ਉਸ ਤੋਂ ਬਾਅਦ ਆਪਾਂ ਕੜ੍ਹੀ ਚਾਵਲ ਖਾ ਕੇ ਆਪਾਂ ਪੈ ਗਏ ਸੀਗੇ, ਘੰਟਾ ਕੁ ਰੈਸਟ ਕਰ ਲਈ ਸੀ ਅਤੇ ਇਹ 3 ਕੁ ਵਜੇ ਦਾ ਟਾਈਮ ਹੈਗਾ ਅਤੇ ਕੱਪੜਿਆਂ ਦੀ ਤੈਅ ਕਰ ਰਹੀ ਸੀ ਮੈਂ ਇੱਥੇ। ਕੱਪੜੇ ਜਿਹੜੇ ਆਪਣੇ ਹੁਣ ਤੈਅ ਕਰਨ ਵਾਲੇ ਤੈਅ ਕਰਕੇ ਰੱਖ ਦਾਂਗੇ, ਜਿਹੜੇ ਪ੍ਰੈਸ ਕਰਨ ਵਾਲੇ ਪ੍ਰੈਸ ਕਰਾਂਗੇ। ਹੁਣ ਡੇਲੀ ਤਾਂ ਪ੍ਰੈਸ ਨਹੀਂ ਹੁੰਦੇ ਜੀ, ਇੰਨਾ ਟਾਈਮ ਨਹੀਂ ਲੱਗਦਾ ਆਪਾਂ ਨੂੰ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਆਪਾਂ ਸਹਿਜ ਪਾਠ ਸ਼ੁਰੂ ਕੀਤਾ ਹੋਇਆ ਗਾ ਅਤੇ ਆਪਾਂ ਬਿੰਦ ਝੱਟ ਕਹਿੰਦੇ ਹੁੰਦੇ ਆ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਵੀ ਹਾਜ਼ਰੀ ਭਰਨੀ ਹੁੰਦੀ ਹੈ। ਵੈਸੇ ਆਪਾਂ ਸਵੇਰ ਦੇ ਟਾਈਮ 'ਤੇ ਵੀ ਚਲੋ ਉਹ ਤਾਂ ਆਪਾਂ ਜਪਜੀ ਸਾਹਿਬ ਦਾ ਪਾਠ ਕਰ ਦਿਆਂਗੇ ਸਵੇਰ ਦੇ ਟਾਈਮ 'ਤੇ ਵੀ, ਆਪਣੇ ਕੋਲ ਇੰਨਾ ਟਾਈਮ ਨਹੀਂ ਹੁੰਦਾ, ਕਿਉਂਕਿ ਉਸ ਟਾਈਮ 'ਤੇ ਫਿਰ ਖਾਣਾ ਵੀ ਬਣਾਉਣਾ ਹੁੰਦਾ, ਕੰਮ 'ਤੇ ਜਾਣਾ ਹੁੰਦਾ ਇਹਨਾਂ ਨੇ, ਅਤੇ ਆਪਣੇ ਕੋਲ ਦਿਨੇ ਟਾਈਮ ਹੁੰਦਾ ਜੀ। ਆਪਾਂ ਦਿਨੇ ਕਹਿੰਦੇ ਹੁੰਦੇ ਆ ਚਲੋ ਆਪਾਂ ਪਾਠ ਕਰ ਲੈਂਦੇ ਹਾਂ ਬਿੰਦ ਝੱਟ, ਜਿੰਨਾ ਕੁ ਵੀ ਆਪਾਂ ਨੂੰ ਟਾਈਮ ਮਿਲਦਾ ਗਾ, ਅਤੇ ਤਾਂ ਕਰਕੇ ਆਪਾਂ ਨੂੰ ਦਿਨੇ ਜ਼ਿਆਦਾ ਟਾਈਮ ਨਹੀਂ ਮਿਲਦਾ, ਡੇਲੀ ਪ੍ਰੈਸ ਨਹੀਂ ਆਪਾਂ ਤੋਂ ਹੁੰਦੇ। ਬਾਕੀ ਗਰਮੀ ਆ ਜੀ, ਹੁਣ ਗਰਮੀ ਦੇ ਵਿੱਚ ਜ਼ਿਆਦਾ ਪ੍ਰੈਸ ਕਰਨ ਨੂੰ ਨਹੀਂ ਵੀ ਦਿਲ ਕਰਦਾ, ਪਰ ਕਾਟਨ ਦੇ ਕੱਪੜੇ ਆ ਜੀ, ਕਹਿੰਦੇ ਹੁੰਦੇ ਆ ਹੁਣ ਜਿਹੜੇ ਹੁੰਦੇ ਆ ਜਲਦੀ ਕਹਿੰਦੇ ਹੁੰਦੇ ਇਹ ਐਂ ਹੋ ਜਾਂਦੇ ਇਕੱਠੇ ਜਿਹੇ, ਪ੍ਰੈਸ ਬਿਨਾਂ ਪੈਂਦੇ ਵੀ ਨਹੀਂ ਗੇ, ਅਤੇ 2-4 ਦਿਨਾਂ ਤੋਂ ਆਪਾਂ ਪ੍ਰੈਸ ਕਰ ਲੈਂਦੇ ਹੁੰਦੇ ਹਾਂ ਕੱਪੜੇ। ਅਤੇ ਹੁਣ ਆਪਾਂ ਅੱਜ ਕਰਾਂਗੇ ਪ੍ਰੈਸ ਤੈਅ ਕਰਨ ਵਾਲੇ ਜਿਹੜੇ, ਹੁਣ ਮੈਂ ਤੈਹਾਂ ਕਰਕੇ ਰੱਖ ਦੂੰਗੀ, ਬਾਕੀ ਕੱਪੜਿਆਂ 'ਤੇ ਪ੍ਰੈਸ ਮਾਰ ਲਾਂਗੇ, ਕਿਉਂਕਿ ਇੱਕ ਦਿਨ ਜੇ ਪ੍ਰੈਸ ਕਰ ਦਿੰਦੇ ਚਲੋ 2-3 ਦਿਨ ਨਿਕਲ ਜਾਂਦੇ ਆ, ਚਲੋ ਪ੍ਰੈਸ ਦੇ 2-3 ਦਿਨ ਕੱਪੜੇ ਠੀਕ ਰਹਿੰਦੇ ਹੈਗੇ, ਅਤੇ 2-3 ਦਿਨਾਂ ਬਾਅਦ ਤਾਂ ਫਿਰ ਪ੍ਰੈਸ ਕਰਨੇ ਹੀ ਪੈਂਦੇ ਹੈਗੇ। ਬਾਹਰ ਅੰਦਰ ਜਾਣੇ ਹੁੰਦੇ ਚਲੋ ਉਹ ਤਾਂ ਆਪਾਂ ਨੂੰ ਡੇਲੀ ਕਰਨੇ ਪੈਂਦੇ, ਚਲੋ ਘਰੇ ਤਾਂ 2-3 ਦਿਨ ਨਿਕਲ ਜਾਂਦੇ ਹੈਗੇ। ਹੁਣ ਸਰਦੀ ਦੇ ਵਿੱਚ ਤਾਂ ਚਲੋ ਡੇਲੀ ਕਰ ਲੈਂਦੇ ਸੀਗੇ, ਬਾਕੀ ਅਰਮਾਨ ਕਰ ਦਿੰਦਾ ਹੁੰਦਾ ਆਪਣੇ ਪਾਪਾ ਦੇ ਤਾਂ ਪ੍ਰੈਸ ਕੱਪੜੇ ਡੇਲੀ ਆਪਦੇ ਕਰ ਲੈਂਦਾ। ਮੈਂ ਤਾਂ ਥੋੜ੍ਹੀ ਜਿਹੀ ਘੋਲ ਕਰ ਲੈਂਦੀ ਹੁੰਦੀ ਆਪਣੇ ਕੱਪੜਿਆਂ ਦੀ, ਮੈਨੂੰ ਐਂ ਹੁੰਦਾ ਵੀ ਮੈਂ ਕਿਹੜਾ ਕਿਤੇ ਜਾਣਾ ਗਾ, ਘਰੇ ਹੁੰਦੀ ਹੈਗੀ, ਤਾਂ ਕਰਕੇ ਮੈਂ ਤਾਂ 2-3 ਦਿਨ ਕੱਢ ਲੈਂਦੀ ਹੁੰਦੀ ਆਪਣੇ ਕੱਪੜਿਆਂ ਦੇ, ਅਤੇ 2-3 ਦਿਨਾਂ ਬਾਅਦ ਹੀ ਮੈਂ ਤਾਂ ਕੱਪੜੇ ਪ੍ਰੈਸ ਕਰਦੀ ਹੁੰਦੀ ਆਪਣੇ। ਅਤੇ ਅੱਜ ਫਿਰ ਮੈਨੂੰ ਲੱਗਿਆ ਵੀ ਚਲੋ ਮੈਂ ਕਰ ਦਿੰਦੀ ਹਾਂ, ਮੇਰੇ ਕੋਲ ਥੋੜ੍ਹਾ ਜਿਹਾ ਟਾਈਮ ਸੀਗਾ ਤਾਂ ਕਰਕੇ, ਕਿਉਂਕਿ ਸਬਜ਼ੀ ਆਪਣੀ ਬਣੀ ਪਈ ਸੀ, ਸਵੇਰੇ ਬਣਾਈ ਸੀ ਕੁਛ ਤਾਂ ਉਹ ਪਈ ਆ, ਕੁਛ ਹੁਣ ਕੜ੍ਹੀ ਬਣਾਈ ਸੀਗੀ, ਕੜ੍ਹੀ ਪਈ ਹੈਗੀ। ਸ਼ਾਮ ਨੂੰ ਸਬਜ਼ੀ ਦਾ ਕੋਈ ਹੁਣ ਮੈਨੂੰ ਐਂ ਵੀ ਸਬਜ਼ੀ ਤਾਂ ਬਣਾਉਣੀ ਨਹੀਂ ਸ਼ਾਮ ਨੂੰ, ਵੀ ਚਲੋ ਟਾਈਮ ਹੈਗਾ ਗਾ ਹੁਣ ਅਤੇ ਕੱਪੜੇ ਪ੍ਰੈਸ ਕਰ ਲੂੰਗੀ। ਹੁਣ ਤੈਹਾਂ ਕਰਕੇ ਆਪਾਂ ਤੈਹਾਂ ਕਰਨ ਵਾਲੇ ਕੱਪੜੇ ਕਾਫੀ ਹੋ ਜਾਂਦੇ, ਕੱਪੜੇ ਧੋਣ 'ਤੇ ਵੀ ਟਾਈਮ ਤਾਂ ਜਿਹੜਾ ਲੱਗਣਾ ਲੱਗਣਾ ਸਾਂਭਣ ਦਾ ਹੋ ਜਾਂਦਾ, ਛੋਟੇ ਛੋਟੇ ਕੱਪੜੇ ਕਾਫੀ ਹੋ ਜਾਂਦੇ ਹੈਗੇ, ਸਾਰੇ ਅੱਡੋ ਅੱਡੀ ਸਾਂਭਣੇ ਸਾਰਿਆਂ ਦੇ। ਬਸ ਵੈਸੇ ਤਾਂ ਸਾਰਿਆਂ ਦੇ ਘਰਾਂ 'ਚ ਹੀ ਹੁੰਦੇ ਆ ਜੀ, ਇਹੀ ਕੰਮ ਕਰਦੇ ਆ ਸਾਰੇ ਆਪਾਂ। ਤੁਸੀਂ ਦੇਖ ਸਕਦੇ ਹੋ ਜਿਹੜਾ ਸਾਹਮਣੇ ਢੇਰ ਲੱਗਿਆ ਹੋਇਆ, ਸਾਰੇ ਪ੍ਰੈਸ ਕਰਨ ਵਾਲੇ ਹੈਗੇ।
ਜੇ ਆਪਾਂ ਡੇਲੀ ਦੇ ਡੇਲੀ ਪ੍ਰੈਸ ਕਰਦੇ ਰਹੀਏ ਤਾਂ ਇੱਕ ਇੱਕ ਸੂਟ ਹੁੰਦਾ ਜੀ, ਉਹ ਥੋੜ੍ਹਾ ਜਿਹਾ ਆਪਾਂ ਨੂੰ ਸੌਖਾ ਹੋ ਜਾਂਦਾ ਕਰਨੇ। ਪਰ ਹੁਣ ਜਦੋਂ ਆਪਾਂ ਨੂੰ ਟਾਈਮ ਨਹੀਂ ਲੱਗਦਾ ਡੇਲੀ ਪ੍ਰੈਸ ਕਰਦਾ, ਫਿਰ ਉਦੋਂ ਇਕੱਠੇ ਹੋ ਜਾਂਦੇ ਆ, ਥੋੜ੍ਹੇ ਜਿਹੇ ਇਕੱਠਿਆਂ ਦਾ ਹੀ ਦਿੱਕਤ ਹੋ ਜਾਂਦੀ ਹੈ ਪ੍ਰੈਸ ਕਰਨ ਦੀ। ਲਓ ਜੀ, ਇੱਥੇ ਜਿਹੜੇ ਰੁਮਾਲ ਅਤੇ ਜਰਾਬਾਂ ਸੀ ਉਹ ਤਾਂ ਮੈਂ ਡਰੈਸਿੰਗ ਦੇ ਵਿੱਚ ਹੀ ਰੱਖ ਦਿੰਦੀ ਹੁੰਦੀ ਹਾਂ, ਕਿਉਂ ਜਦੋਂ ਸਵੇਰੇ ਇਹ ਰੈਡੀ ਹੁੰਦੇ ਆ ਇੱਥੇ ਅਤੇ ਫਿਰ ਇੱਥੋਂ ਹੀ ਚੱਕ ਲੈਂਦੇ ਆ, ਉਹਨਾਂ ਨੂੰ ਸੌਖਾ ਹੋ ਜਾਂਦਾ ਚੱਕਣਾ। ਆਪਦਾ ਕੰਮਾਂ 'ਚ ਹੱਥ ਹੁੰਦਾ ਉਸ ਟਾਈਮ 'ਤੇ ਆਪ ਤੋਂ ਨਹੀਂ ਫੜਾਇਆ ਜਾਂਦਾ, ਤਾਂ ਕਰਕੇ ਇੱਥੋਂ ਹੀ ਚੱਕ ਲੈਂਦੇ ਆ। ਅਤੇ ਕੱਪੜੇ ਆਪਾਂ ਇਹਨਾਂ ਦੀ ਜਗ੍ਹਾ 'ਤੇ ਰੱਖ ਦਾਂਗੇ। ਉਸ ਤੋਂ ਬਾਅਦ ਕੱਪੜੇ ਪ੍ਰੈਸ ਕਰ ਲਾਂਗੇ। ਕੱਪੜੇ ਪ੍ਰੈਸ ਕਰਨ 'ਤੇ ਵੀ ਮੈਨੂੰ ਘੰਟਾ ਡੇਢ ਘੰਟਾ ਲੱਗ ਗਿਆ ਸੀ, ਕੱਪੜੇ ਜ਼ਿਆਦਾ ਸੀ ਅੱਜ। ਨਾਲ ਦੀ ਨਾਲ ਆਪਾਂ ਬੈੱਡ ਸ਼ੀਟ 'ਤੇ ਵੀ ਮਾੜਾ ਜਿਹਾ ਹੱਥ ਮਾਰ ਦਾਂਗੇ, ਸੈੱਟ ਕਰ ਦਾਂਗੇ, ਇੱਥੇ ਕੱਪੜੇ ਪ੍ਰੈਸ ਕਰ ਲਾਂਗੇ, ਕਿਉਂਕਿ 4-5 ਸੂਟ ਤਾਂ ਮੇਰੇ ਹੀ ਹੋ ਗਏ ਸੀਗੇ। ਕਾਟਨ ਦੇ ਕੱਪੜਿਆਂ ਦਾ ਥੋੜ੍ਹਾ ਜਿਹਾ ਟਾਈਮ ਵੀ ਜ਼ਿਆਦਾ ਲੱਗ ਜਾਂਦਾ ਗਾ, ਇਕੱਠੇ ਜਿਹੇ ਹੋ ਜਾਂਦੇ ਜ਼ਿਆਦਾ ਪ੍ਰੈਸ ਕਰਨ 'ਤੇ। ਬਾਕੀ ਪ੍ਰਭ ਦੇ ਹੋਏ ਪਏ ਸੀ 2-3 ਸੂਟ ਪ੍ਰੈਸ ਕਰਨ ਵਾਲੇ। ਅਰਮਾਨ ਤਾਂ ਆਪਣੇ ਕੱਪੜੇ ਆਪ ਹੀ ਪ੍ਰੈਸ ਕਰਦਾ ਗਾ। ਉਹ ਕਹਿੰਦਾ ਮੰਮੀ ਕਰੀਜਾਂ ਉਹਦੇ ਪਸੰਦ ਨਹੀਂ ਆਉਂਦੇ ਮੇਰੇ ਕੀਤੇ ਪ੍ਰੈਸ। ਬਾਕੀ ਉਹ ਵੱਡਾ ਹੋਇਆ ਹੁਣ ਕਰ ਲੈਂਦਾ ਗਾ ਵੀ ਜ਼ਿਆਦਾ, ਉਹਨੂੰ ਐਂ ਹੁੰਦਾ ਵੀ ਮੈਂ ਆਪੇ ਪ੍ਰੈਸ ਕਰ ਲੂੰਗਾ। ਵੈਸੇ ਆਪਣੇ ਪਾਪਾ ਦੇ ਵੀ ਉਹ ਕੱਪੜੇ ਆਪ ਹੀ ਪ੍ਰੈਸ ਕਰ ਦਿੰਦਾ ਹੁੰਦਾ ਗਾ। ਅਤੇ ਅੱਜ ਮੈਨੂੰ ਐਂ ਸੀ ਚਲੋ ਮੇਰੇ ਕੋਲ ਟਾਈਮ ਹੈਗਾ, ਚਲੋ ਮੈਂ ਕਰ ਦਿੰਦੀ ਹੈਗੀ। ਥੋੜ੍ਹੇ ਥੋੜ੍ਹੇ ਕਰਕੇ ਚਲੋ ਹੁਣ ਕਹਿੰਦੇ ਇਕੱਠੇ ਹੋ ਗਏ ਹੈਗੇ ਕੱਪੜੇ ਅੱਜ, ਅਤੇ ਪ੍ਰੈਸ ਕਰ ਦਿੰਦੇ ਹੈਗੇ। ਪ੍ਰੈਸ ਪ੍ਰੁੱਸ ਕਰਕੇ ਉਸ ਤੋਂ ਬਾਅਦ ਫਿਰ 5, 5:30 ਦਾ ਟਾਈਮ ਹੋ ਜਾਊਗਾ, ਫਿਰ ਆਪਾਂ ਗੁਰੂ ਸਾਹਿਬ ਦੇ ਚਰਨਾਂ 'ਚ ਹਾਜ਼ਰੀ ਭਰਾਂਗੇ ਫਿਰ ਝੱਟ। ਬਾਕੀ ਹੋਰ ਕੋਈ ਛੋਟੇ ਮੋਟੇ ਕੰਮ ਹੋਣਗੇ ਜਿਹੜੇ ਉਹ ਕਰਾਂਗੇ। ਘੰਟਾ ਡੇਢ ਘੰਟਾ ਮੈਨੂੰ ਪ੍ਰੈਸ 'ਤੇ ਲੱਗ ਹੀ ਗਿਆ ਸੀਗਾ। ਇੱਥੇ ਮਾਤਾ ਵੀ ਆ ਗਏ ਸੀਗੇ, ਗੱਲਾਂ ਬਾਤਾਂ ਕਰੀ ਗਏ। ਭਰਾ ਆਪਣਾ ਸਕੂਲ ਦਾ ਇੱਥੇ ਕੰਮ ਕਰੀ ਜਾਂਦੇ ਸੀ ਅਤੇ ਅਰਮਾਨ ਟਿਊਸ਼ਨ 'ਤੇ ਗਿਆ ਵਾ ਸੀਗਾ। ਅਰਮਾਨ 6 ਕੁ ਵਜੇ ਆ ਜਾਂਦਾ ਟਿਊਸ਼ਨ ਤੋਂ, 4:30 ਚਲਾ ਜਾਂਦਾ ਟਿਊਸ਼ਨ 'ਤੇ। ਤਾਂ ਕਰਕੇ ਮੈਨੂੰ ਐਂ ਹੋ ਗਿਆ ਚਲੋ ਵੀ ਮੈਂ ਹੁਣ ਵਿਹਲੀ ਬੈਠੀ ਕੀ ਕਰੂੰਗੀ, ਵੀ ਮੈਂ ਕੱਪੜੇ ਪ੍ਰੈਸ ਕਰ ਲੈਂਦੀ ਹੈਗੀ, ਕਿਉਂਕਿ ਨਹੀਂ ਤਾਂ ਆਪਾਂ ਨੂੰ ਇਸ ਟਾਈਮ 'ਤੇ ਦਾਲ ਸਬਜ਼ੀ ਦਾ ਹੁੰਦਾ 5 ਕੁ ਵਜੇ ਵੀ ਦਾਲ ਸਬਜ਼ੀ ਚਲੋ ਆਪਾਂ ਕਰ ਲੈਂਦੇ ਹੈਗੇ ਦਾਲ ਸਬਜ਼ੀ ਦਾ। ਅਤੇ ਅੱਜ ਮੈਨੂੰ ਐਂ ਸੀ ਵੀ ਸਬਜ਼ੀ ਤਾਂ ਪਈ ਆ ਬਣੀ, ਤਾਂ ਕਰਕੇ ਮੈਂ ਹੁਣ ਕੱਪੜੇ ਪ੍ਰੈਸ ਕਰਨ ਲੱਗ ਗਈ। ਗਰਮੀ ਕਰਕੇ ਨਾ ਡੇਲੀ ਕੱਪੜੇ ਪ੍ਰੈਸ ਕਰਨ ਨੂੰ ਦਿਲ ਨਹੀਂ ਕਰਦਾ, ਨਹੀਂ ਤਾਂ ਡੇਲੀ ਕਰਦੇ ਰਹੀਏ ਤਾਂ ਵਧੀਆ ਰਹਿੰਦਾ ਗਾ ਕਿ ਇੱਕ ਸੂਟ ਹੁੰਦਾ ਗਾ ਡੇਲੀ, ਸੌਖਾ ਹੋ ਜਾਂਦਾ ਗਾ। ਜ਼ਿਆਦਾ ਦੇਰ ਹੁਣ ਖੜ੍ਹਨਾ ਵੀ ਔਖਾ ਲੱਗਦਾ ਗਾ।
ਹਜੇ ਤਾਂ ਲਾਈਟ ਦੇ ਕੱਟ ਘੱਟ ਲੱਗਦੇ, ਕਈ ਵਾਰ ਤਾਂ ਲਾਈਟ ਦੇ ਕੱਟ ਪਹਿਲਾਂ ਤਾਂ ਬਾਹਲੇ ਲੱਗਣ ਲੱਗ ਗਏ ਸੀ ਵੇਖਦੀ, ਉਦੋਂ ਬਹੁਤ ਔਖਾ ਹੋ ਜਾਂਦਾ ਗਾ। ਅੱਗੇ ਬੱਚੇ ਕਹਿੰਦੇ ਜਦੋਂ ਸਿਰ ਧੋ ਲੈਂਦੇ ਉਦੋਂ ਲਾਈਟ 'ਤੇ ਕੱਟ ਲਾ ਦਿੰਦੇ ਹੈਗੇ, ਉਦੋਂ ਔਖਾ ਹੋ ਜਾਂਦਾ। ਜਿਸ ਦਿਨ ਸਿਰ ਧੋ ਲੈਂਦੇ ਉਦੋਂ ਕੱਟ ਲਾ ਦਿੰਦੇ ਹੈਗੇ। ਖੁੱਲ੍ਹੇ ਵਾਲਾਂ ਦੇ ਵਿੱਚ ਕਹਿੰਦੇ ਬੱਚਿਆਂ ਨੂੰ ਔਖਾ ਹੋ ਜਾਂਦਾ ਗਾ। ਹੁਣ ਤਾਂ ਚਲੋ ਆਪਣੇ ਇਨਵੈਟਰ ਹੈਗਾ, ਅਤੇ ਜਦੋਂ ਇਨਵੈਟਰ ਹੈ ਨਹੀਂ ਸੀ ਉਦੋਂ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਸੀਗਾ। ਚਲੋ ਐਂ ਇਨਵੈਟਰ ਦੇ ਨਾਲ ਪੱਖਾ ਚੱਲਦਾ ਰਹਿੰਦਾ, ਕਹਿੰਦੇ ਹੁੰਦੇ ਫਿਰ ਵੀ ਹਵਾ ਲੱਗਦੀ ਰਹਿੰਦੀ ਹੈ। ਲਓ ਜੀ, ਕੱਪੜੇ ਪ੍ਰੈਸ ਹੋ ਗਏ ਸਾਰੇ ਅਤੇ ਹੁਣ ਇਹਨਾਂ ਨੂੰ ਲਾ ਦਿੰਦੇ ਹਾਂ ਆਪੋ ਆਪਣੀ ਥਾਂ 'ਤੇ। ਹੁਣ 2-3 ਦਿਨ ਮੈਂ ਪ੍ਰੈਸ ਕਰਨ ਦੀ ਮੈਨੂੰ ਲੋੜ ਨਹੀਂ ਪੈਣੀਗੀ। 2-3 ਦਿਨਾਂ ਦਾ ਕੰਮ ਹੋ ਗਿਆ ਆਪਣਾ, ਘੰਟਾ ਡੇਢ ਘੰਟਾ ਲਾ ਕੇ। ਚਲੋ ਐਂ ਵੀ ਚਲੋ ਜਿੱਦੇ ਵੀ ਟਾਈਮ ਮਿਲਦਾ ਆਪਾਂ ਨੂੰ, ਐਂ ਹੁੰਦਾ ਵੀ ਚਲੋ ਟਾਈਮ ਹੁੰਦਾ ਆਪਣਾ, 2-3 ਦਿਨਾਂ ਦਾ ਕੰਮ ਹੋ ਜਾਂਦਾ ਇਹਦੇ ਨਾਲ। ਵਿਹਲੇ ਬੈਠੇ ਵੀ ਆਪਾਂ ਨੂੰ ਐਂ ਹੁੰਦਾ ਵੀ ਆਪਾਂ ਕੀ ਕਰਾਂਗੇ। ਲਓ ਜੀ, ਇਹਨਾਂ ਨੂੰ ਆਪੋ ਆਪਣੀ ਥਾਂ 'ਤੇ ਲਾ ਦਿੰਦੇ ਹਾਂ। ਅਤੇ ਉਸ ਤੋਂ ਬਾਅਦ ਇਹ ਸ਼ਾਮ ਦੇ 7 ਕੁ ਵਜੇ ਦਾ ਟਾਈਮ ਆ ਜੀ, ਅਤੇ ਆਪਾਂ ਸੁੱਖ ਆਸਣ ਕਰਤਾ ਸੀਗਾ। ਇੱਥੇ ਸੁੱਖ ਆਸਣ ਕਰ ਰਹੇ ਹਾਂ, ਵਾਹਿਗੁਰੂ ਜੀ ਦੇ ਚਰਨਾਂ 'ਚ ਹਾਜ਼ਰੀ ਭਰ ਲਈ ਸੀਗੀ, ਨਾਲੇ ਜੋਤ ਲਾਤੀ ਸੀ ਅਤੇ ਨਾਲੇ ਸੁੱਖ ਆਸਣ ਕਰ ਰਹੇ ਹਾਂ। ਅਤੇ ਇਸ ਤੋਂ ਬਾਅਦ ਆਪਾਂ ਆਟਾ ਗੁੰਨਾਂਗੇ ਸੁੱਖ ਆਸਣ ਕਰਕੇ। ਲਓ ਜੀ, 7:15 ਹੋ ਗਿਆ ਸ਼ਾਮ ਦੇ ਤੇ ਹੁਣ ਆਪਾਂ ਆਟਾ ਗੁੰਨ ਲਗੇ। ਤੇ ਸਬਜ਼ੀ ਆਪਣੀ ਸਵੇਰੇ ਆਪਾਂ ਆਲੂ ਬਣਾਏ ਸੀ ਉਬਾਲ ਕੇ, ਉਹ ਪਈ ਆ ਕੁਛ ਤਾਂ, ਤੇ ਕੁਛ ਆਪਾਂ ਦੁਪਹਿਰੇ ਬਣਾਏ ਸੀਗੇ ਕੜੀ ਚਾਵਲ ਤੇ ਆਪਣੀ ਕੜੀ ਪਈ ਹੈਗੀ। ਤੇ ਆਪਾਂ ਹੁਣ ਬਸ ਇਕੱਲਾ ਆਟਾ ਹੀ ਗੁੰਨਣਾ ਤੇ ਉਸ ਤੋਂ ਬਾਅਦ ਆਪਾਂ ਰੋਟੀ ਬਣਾਵਾਂਗੇ। ਤੇ ਆਪਾਂ ਬਾਜ਼ਾਰ ਵੀ ਜਾਣਾ ਸਬਜ਼ੀ ਲੈਣ, ਕਿਉਂਕਿ ਸਬਜ਼ੀਆਂ ਖਤਮ ਹੋਈਆਂ ਪਈਆਂ, ਹਰੀਆਂ ਸਬਜ਼ੀਆਂ ਹੈ ਨਹੀਂ ਗੀਆਂ। ਤੇ ਆਪਾਂ ਆਪਣੇ ਅੱਜ ਦੇ vlog the and ਇੱਥੇ ਹੀ ਕਰਾਂਗੇ ਜੀ, ਕਿਉਂਕਿ ਆਪਾਂ ਰੋਟੀ ਬਣਾ ਕੇ ਉਸ ਤੋਂ ਬਾਅਦ ਆਪਾਂ ਬਾਜ਼ਾਰ ਚਲੇ ਜਾਵਾਂਗੇ। ਤੇ ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਪਸੰਦ ਆਈ ਹੋਊਗੀ। ਜੇਕਰ ਵੀਡੀਓ ਪਸੰਦ ਆਈ ਆ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਆਪਣੇ ਚੈਨਲ Saggu vlogs ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਮਿਲਦੇ ਆਪਾਂ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।